ਇੱਧਰ ਤੁਹਾਨੂੰ ਦਿਖਾਉਣੇ ਆ ਕੋਈ ਤੇਰਾਂ ਚੌਦਾਂ ਬਾਰਾਂ ਬਾਰਾਂ ਤੇਰਾਂ ਬਾਰਾਂ ਤੇਰਾਂ ਕਿਲੋ ਤੋਂ ਸਟਾਰਟਿੰਗ। ਇੱਕ ਬਹੁਤ ਪਿਆਰੀ ਸਾਈਡ ਤੋਂ ਵੇਖੋ, ਢਿੱਲ ਵੇਖੋ, ਚੌੜਾ ਲੇਵਾ, ਚੌਰਸ ਮੁੱਢੋਂ ਕਰਾਂ। ਆ ਲੈ ਜੀ।
ਵੇਖੋ ਜੀ ਚਵਾ ਚਵਾ ਕੋਈ ਦਸ ਲੱਖ ਦੀ ਮੈਂ ਨੂੰ ਨਹੀਂ ਇਹੋ ਜਿਹਾ ਲੱਗਾ ਹੋਊਗਾ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਐਮਾ। ਐਮਾ ਪਿੰਡ ਦੋਸਤੋ ਬਿਲਕੁਲ ਨਜ਼ਦੀਕ ਪਿੰਡ ਝਬਾਲ ਦੇ ਰਹਿ ਜਾਂਦਾ, ਠੱਠਾ ਪਿੰਡ ਥੋੜੀ ਦੂਰੀ ਤੇ ਆ, ਤੇ ਬੀੜ ਬਾਬਾ ਬੁੱਢਾ ਸਾਹਿਬ ਜੀ ਗੁਰਦੁਆਰਾ ਸਾਹਿਬ ਵੀ ਇੱਥੋਂ ਥੋੜੀ ਦੂਰੀ ਤੇ ਨੇ। ਮੰਨਣ ਪਿੰਡ ਬਿਲਕੁਲ ਆਪੋਜ਼ਿਟ ਆ। ਤੇ ਜਦੋਂ ਤੁਸੀਂ ਕੋਈ ਵੀ ਭਰਾ ਆਪਣਾ, ਠੀਕ ਆ ਜੀ, ਭਿੱਖੀਵਿੰਡ ਵਾਲੀ ਸਾਈਡ ਤੋਂ ਆਓਗੇ ਜਾਂ ਮਾਲਵੇ ਵਾਲੀ ਸਾਈਡ ਤੋਂ ਆ ਰਿਹਾ ਮੇਰਾ ਕੋਈ ਵੀ ਭਰਾ, ਜਿਹੜੀ ਸੜਕ ਹਰੀਕੇ ਪੱਤਨ ਤੋਂ ਭਿੱਖੀਵਿੰਡ ਖਾਲੜੇ ਨੂੰ ਜਾਂਦੀ ਹੈ, ਭਿੱਖੀਵਿੰਡੋਂ ਇੱਕ ਸੜਕ ਅੰਮ੍ਰਿਤਸਰ ਨੂੰ ਵੀ ਜਾਂਦੀ ਹੈ ਵਾਇਆ ਝਬਾਲ। ਝਬਾਲ ਤੋਂ ਸਿਰਫ ਕੋਈ ਤਿੰਨ ਚਾਰ ਕਿਲੋਮੀਟਰ ਦੀ ਦੂਰੀ ਆ। ਟੋਲ ਪਲਾਜ਼ਾ ਪਾਰ ਕਰਦਿਆਂ ਸਾਰੇ ਜਿਹੜਾ ਪਿੰਡ ਐਮਏ ਕਲਾਂ ਤੁਸੀਂ ਵਿਜ਼ਿਟ ਕਰ ਜਾਓਗੇ। ਘੁੱਲੇ ਵੀਰ ਦੇ ਘਰ ਆਏ ਆ, ਸਾਰੇ ਭਰਾਵਾਂ ਨੂੰ ਪਤਾ ਹੀ ਹੈ ਵੀਰ ਘੁੱਲੇ ਦੇ ਘਰੋਂ ਆਪਾਂ ਮਾਲ ਤੁਹਾਨੂੰ ਜਿਹੜਾ ਦਿਖਾਉਂਦੇ ਰਹੀਦਾ, ਪਸ਼ੂ ਵਪਾਰ ਲੈਣ ਦਾ ਵੀਰ ਦਾ ਕੰਮ ਆ। ਅੱਜ ਇਸ ਵੀਡੀਓ ਦੇ ਵਿੱਚ ਤਿੰਨ ਮੱਝਾਂ ਝੋਟੀਆਂ ਤੁਹਾਨੂੰ ਦਿਖਾਉਣੀਆਂ, ਸੂਇਆ ਸੂਇਆ ਮਾਲ ਆ। ਦੋ ਮੱਝਾਂ ਝੋਟੀਆਂ ਤਾਂ ਬਿਲਕੁਲ ਤਾਜ਼ੀਆਂ ਸੱਜਰੀ ਸੂਈਆਂ, ਇੱਕ ਤਕਰੀਬਨ ਕੋਈ ਬਾਰਾਂ ਜਾਂ ਬਾਰਾਂ ਲੀਟਰ ਤੋਂ ਪਲੱਸ ਵੀ ਚੱਲਣ ਡਈ ਆ, ਇੱਕ ਤਕਰੀਬਨ ਉੱਚੇ ਬੱਚੇ ਦੇ ਵਿੱਚ ਤੁਹਾਨੂੰ ਦਿਖਾ ਦਿਆਂਗੇ। ਮੁੱਲ ਬੜਾ ਜਾਇਜ਼ ਸੂਤਰ ਜਿਹਾ ਰੇਟ ਰਹੂਗਾ। ਸੋ ਜੇਕਰ ਹੋ ਸਕਿਆ ਤਾਂ ਆਪਾਂ ਵਿੱਚੇ ਵੀਡੀਓ ਤੇ ਧਾਰਾ ਮਾਰ ਕੇ ਤੁਹਾਨੂੰ ਤਸੱਲੀ ਕਰਾ ਦਿਆਂਗੇ। ਅੱਜ ਤਰੀਕ ਨੌ ਅਗਸਤ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਸ਼ਾਮ ਦੇ ਪੰਜ ਕੁ ਵਜੇ ਦਾ, ਚਵਾਈ ਦਾ ਸਮਾਂ ਹੋਇਆ ਪਿਆ। ਬਾਕੀ ਭਰੇ ਥਣ ਭਰੇ ਭਾਂਡੇ ਜਿਹੜੇ ਤੁਹਾਨੂੰ ਪਸ਼ੂ ਨਜ਼ਰ ਆ ਜਾਣਗੇ ਥੱਲਿਓ। ਆਓ ਦਿਖਾ ਦਿੰਦੇ ਹਾਂ ਮੋਟੇ ਤੌਰ ਤੇ ਗੱਲਬਾਤ। ਸਭ ਤੋਂ ਪਹਿਲਾਂ ਵੀਰ ਕੁੱਲੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਵੀਰ ਜੀ? ਐ ਕਿਰਪਾ ਮਹਾਰਾਜ ਦੀ ਵੀਰ ਜੀ।
ਹੋਰ ਕੁੱਲਿਆ ਮਾਰਦਾ ਛਾਲਾਂ ਘੁੱਲਾ?
ਮੈਂ ਨਾ ਬੜੀ ਕਿਰਪਾ ਜੀ ਮਹਾਰਾਜ ਦੀ। ਪਹਿਲਾਂ ਤਾਂ ਜਿੰਨੇ ਵੀ ਆਪਣੇ ਭੈਣ ਭਰਾ ਰਾਜ ਸੰਧੂ ਚੈਨਲ ਵੇਂਦੇ ਆ, ਦਿਲੋਂ ਧੰਨਵਾਦ ਕਰਦੇ ਆ ਭਰਾਵਾਂ ਦਾ ਆਪਾਂ।
ਆ
ਹਾਂ, ਮਹਾਰਾਜ ਸੱਚੇ ਪਾਤਸ਼ਾਹ ਸੁੱਖ ਰੱਖੇ।
ਹਾਂ
ਆਪਾਂ ਚਲੋ ਵੀਡੀਓ ਪਾਉਂਦੇ ਰਹੀਦਾ, ਇਸੇ ਕਰਕੇ ਭੈਣ ਭਰਾਵਾਂ ਦੇ ਮੂੰਹ ਰੂਪ ਪਾਉਂਦੇ ਰਹੀਦਾ।
ਚਲੋ ਵਧੀਆ ਕੁੱਲੇ।
ਹਾਂ ਹਾਂਜੀ
ਵੈਸੇ ਚੱਲ ਕੰਮ ਦੋ ਚਾਰ ਪਸ਼ੂ ਆਪਣੇ ਕੋਲ ਚਲੋ ਆਏ ਗਏ ਰਹਿੰਦੇ ਆ।
ਹਾਂਜੀ ਹਾਂਜੀ ਰਹਿੰਦੇ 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 ਆ। ਬਾਕੀ ਆਪਣੀ ਇਹੋ ਤੁਹਾਨੂੰ ਪਤਾ ਆਤਿਆ ਸੋਇਆ ਡੰਗਰ ਜਿਹੜਾ ਆਪਾਂ ਜ਼ਿਆਦਾ ਪਾਉਣਾ, ਜਿਹੜਾ ਦੁੱਧ ਤੇ ਚੱਲਿਆ ਹੋਵੇ ਨਾ, ਕੋਈ ਭੈਣ ਭਰਾ ਮੇਰਾ ਪੰਜ ਟਾਈਮ ਚ ਹੋਵੇ, ਚਾਰ ਚ ਹੋਵੇ, ਤਿੰਨ ਚ ਹੋਵੇ, ਆਪਣੇ ਵਾਲੇ ਖੁੱਲੀ ਛੁੱਟੀ ਹੈ।
ਹਾਂ ਹਾਂ ਹਾਂ
ਬਿਨਾਂ ਸਾਈ ਤੋਂ ਤਸੱਲੀ ਕਰੇ, ਚੰਗੀ ਲੱਗਦੀ ਲੈ ਜੇ, ਨਹੀਂ ਚੰਗੀ ਲੱਗਦੀ ਤੇ ਨਾ ਹੜੇ, ਕਿਉਂ ਆਪਾਂ ਬਾਅਦ ਵਿੱਚ ਲਾਮਾ ਨਹੀਂ ਜੇ ਕਿਸੇ ਤੋਂ ਲੈਣਾ।
ਬਿਲਕੁਲ
ਠੀਕ ਹੈ ਜੀ।
ਬਿਲਕੁਲ
ਆਪਾਂ ਵੀਡੀਓ ਸਟਾਰਟ ਤੋਂ ਪਹਿਲਾਂ ਤੁਹਾਨੂੰ ਆਪਣੀ ਆਦਤ ਦਾ ਪਤਾ, ਅੱਠ ਸਾਲ ਹੋ ਗਏ ਨਾ ਆਪਾਂ ਲਾਮਾ ਲਿਆ ਤੇ ਨਾ ਆਪਾਂ ਲੈਣਾ।
ਨਾ ਲੈਣਾ। ਲਓ ਵੀ
ਹਾਂ, ਤੁਹਾਨੂੰ ਪਹਿਲਾਂ ਅਸੀਂ ਆਪਾਂ ਕੰਮ ਉਹ ਉਨਾ ਕੀ ਕਰਨਾ ਜਿੰਨਾ ਕੁ ਸਹੀ ਲੱਗਦਾ ਭੈਣ ਭਰਾ ਨੂੰ, ਪੈਸਾ ਬਹੁਤ ਔਖਾ ਬਣਦਾ ਆ।
ਬਿਲਕੁਲ। ਬਾਕੀ ਕੋਈ ਵੀ ਭਰਾ, ਠੀਕ ਆ ਜੀ, ਆਪਣਾ ਅਣਜਾਣ ਤੋਂ ਅਣਜਾਣ ਬੰਦਾ ਵੀ ਆ ਜਾਊਗਾ, ਥੱਲੇ ਆਪਦਾ ਦੋ ਟਾਈਮ ਚਲੋ ਚਾਰ ਟਾਈਮ ਚਲੋ, ਕੋਈ ਸਾਈ ਬਿਆਨਾ ਵੀਰ ਕਰਕੇ ਆ ਰਿਹਾ ਤੇ ਬਹੁਤ ਵਧੀਆ ਗੱਲ ਆ। ਅਦਰਵਾਈਜ਼ ਕੋਈ ਡਾਇਰੈਕਟ ਵੀ ਆ ਜਾਂਦੇ ਹੋ ਤੇ ਇਹ ਜ਼ਰੂਰੀ ਨਹੀਂਗਾ ਕਿਸੇ ਭਰਾ ਨੇ ਕਹਿ ਦੇਣਾ ਵੀ ਸਾਈ ਨਹੀਂ ਕੀਤੀ, ਬਿਆਨਾ ਨਹੀਂ ਕੀਤਾ ਤੇ ਥੱਲੇ ਬਹਿ ਨਹੀਂ ਦੇਣਾਗਾ। ਉਹ ਵੀ ਮੇਰਾ ਭਰਾ ਬਿਨਾਂ ਸਾਈ ਬਿਆਨੇ ਕੀਤੇ ਥੱਲੇ ਬਹਿ ਕੇ ਆਪਦੀ ਇੱਕ ਦੋ ਟਾਈਮ ਪਾਸ ਕਰਕੇ ਫਿਰ ਖੜ ਸਕਦੇ ਜੇ। ਮਾਲ ਤੁਹਾਨੂੰ ਦਿਖਾਵਾਂਗੇ ਕਿ ਸਟਾਰਟਿੰਗ ਆਪਾਂ ਤੁਹਾਨੂੰ ਪਰਲੇ ਪਾਸਿਓਂ ਕਰਾਂਗੇ ਕਿ ਲੋਹੀ ਝੋਟੀ ਤੋਂ। ਵੈਸੇ ਇੱਕ ਇੱਧਰ ਤੁਹਾਨੂੰ ਦਿਖਾਉਣੇ ਆ ਕੋਈ ਤੇਰਾਂ ਚੌਦਾਂ ਬਾਰਾਂ ਬਾਰਾਂ ਤੇਰਾਂ ਬਾਰਾਂ ਤੇਰਾਂ ਕਿਲੋ ਤੋਂ ਸਟਾਰਟਿੰਗ। ਇੱਕ ਬਹੁਤ ਪਿਆਰੀ ਵੀਰ ਘੁੱਲਾ ਮੱਝ ਲੈ ਕੇ ਆਇਆ, ਸੂਈ ਸਵਾਈ ਤਾਜੀ ਆ। ਪ੍ਰੋਪਰ ਆਪਾਂ ਡਿਟੇਲ ਵੀਰ ਘੁੱਲੇ ਤੋਂ ਲਵਾਂਗੇ। ਕੱਦ ਬੁੱਤ ਪੂਰਾ ਵੱਡਾ, ਵੈਸੇ ਆਪਾਂ ਕੋਲ ਖੜੇ ਆ ਤੇ ਸਾਰੇ ਭਰਾਵਾਂ ਨੂੰ ਤੁਸੀਂ ਇੱਕ ਜੱਜਮੈਂਟ ਕਰ ਹੀ ਲੈਣੀ ਆ ਵੀ ਪਸ਼ੂ ਹੈ ਕਿੱਡਾ।
ਢਾਂਚਾ ਢੂੰਚਾ ਮੈਂ ਦਾ ਚੰਗਾ। ਬਾਕੀ ਪ੍ਰੋਪਰ ਡਿਟੇਲ ਆਪਾਂ ਤੁਹਾਨੂੰ ਐਂਡ ਦੇ ਵਿੱਚ ਸਾਂਝੀ ਕਰ ਦਿਆਂਗੇ। ਸੋ ਸ਼ੁਰੂਆਤ ਆਪਾਂ ਇਧਰਲੇ ਪਾਸਿਓਂ ਕਰਾਂਗੇ। ਇੱਕ ਤੁਹਾਨੂੰ ਝੋਟੀ ਦਿਖਾ ਰਹੇ ਆ, ਲੋਹੀ ਨਸਲ ਬਰੀਡ ਦੇ ਵਿੱਚ ਆ। ਲੈ ਵੀ ਜਸ਼ਨ, ਇੱਧਰ ਕੈਮਰਾ ਮਾਰ ਕੇ ਦਿਖਾ।
ਆਪਾਂ ਖੋਲ ਕੇ ਦਿਖਾਉਣੇ ਨਾਲ।
ਬਾਕੀ ਨਾਲ ਦੀ ਨਾਲ ਖੋਲ ਕੇ ਤੋੜ ਕੇ ਤੁਹਾਨੂੰ ਦਿਖਾ ਦਿੰਦੇ ਆ, ਡਿਟੇਲ ਇਹਦੀ ਬਾਹਰ ਕੱਢ ਕੇ ਤਸੱਲੀ ਨਾਲ ਦਿੰਦੇ ਆ। ਸੋ ਪ੍ਰੋਪਰ ਡਿਟੇਲ ਮਿਲ ਜੂਗੀ। ਲੋਹੀ ਜਿਵੇਂ ਆਪਣੇ ਭੈਣ ਭਰਾ ਪੁਰਾਣੇ ਬਜ਼ੁਰਗ ਗੱਲਾਂ ਕਰਦੇ ਆ, ਠੀਕ ਆ ਜੀ, ਪੈਲੀ ਰੋਹੀ ਤੇ ਝੋਟੀ ਮੱਝ ਲੋਹੀ, ਠੀਕ ਆ ਜੀ। ਆਹ ਦੇਖੋ, ਹਾਂ ਆਹ ਦੇਖੋ ਜੀ,
ਬਸ
ਆਹ ਦੇਖੋ ਮੇਰਾ ਭਰਾ ਕੁੱਲੇ ਵੀਰ ਤਸੱਲੀ ਨਾਲ ਇੱਕ ਵਾਰੀ ਤੋੜ ਕੇ ਦਿਖਾਉਣੀ ਆ ਆਪਣੇ ਵੀਰਾਂ ਨੂੰ।
ਮੈਂ ਨਾ ਕੋਈ ਗੱਲ ਨਹੀਂ ਵੀਰ ਜੀ, ਉਹ ਮਾਲ
ਇਹਦਾ ਕੁੱਲੇ ਪੂਰਾ ਵੇਰਵਾ ਜ਼ਰੂਰ ਦੇ ਦੇ। ਸੂਆ ਦੂਜਾ ਵੀ ਜਾਪਦੀ।
ਅੱਠ ਕਿਲੋ ਦੁੱਧ ਆ, ਦੂਜਾ ਸੂਆ ਆ ਤੇ ਬਹੁਤ ਚੰਗੀ ਝੋਟੀ ਆ।
ਹਾਂ ਹਾਂ, ਅੱਠ ਕਿਲੋ ਜਿਹੜਾ ਆਪਾਂ ਚਵਾਈ ਦੇਣਾ।
ਅੱਠ ਕਿਲੋ ਹਾਜ਼ਰ ਦੁੱਧ ਹੁਣ ਨੈਟ ਤਿਆਰ ਆ। ਬਾਕੀ ਬਾਈ ਜ਼ਰੂਰ ਆਖਦੀ ਆ, ਬਾਕੀ ਦੁੱਧ ਬਿਲਕੁਲ ਬਰਾਬਰ ਜੇ।
ਆਹ ਕਰੋ ਚੈੱਕ ਜੀ। ਸੋ ਮਾੜਾ ਜਿਹਾ ਜਿਹੜਾ ਦੋਸਤੋ ਸਾਈਡ ਦਾ ਤੁਸੀਂ ਵੇਖੋਗੇ ਵੀ ਬਹਿਣੀ ਵਾਲੇ ਪਾਸੇ ਸਾਈਡ ਜ਼ਰੂਰ ਆ, ਪਰ ਕਿਸੇ ਰਕਮ ਦੀ ਕੋਈ ਧਾਰਾਂ ਦੀ ਬਾਹਰ ਘਾਟ ਨਹੀਂ ਹੋਊਗੀ।
ਥੋੜਾ ਜਿਹਾ ਨਾ ਡਰਦੀ ਆ ਬਸ, ਕਮਲੀ ਕਿਤੇ।
ਮਗਰ ਇਹਦੇ ਕੱਟਾ, ਮਗਰ ਕੱਟਾ।
ਹਾਂਜੀ, ਮਗਰ ਕੱਟਾ ਉਹ ਆਪਾਂ ਭਰਾਵਾਂ ਨੂੰ ਦਿਖਾਵਾਂਗੇ।
ਅੱਜ ਸੂਆ ਕਿੰਨਾ ਕੁ ਉੱਚਾ ਦੋਵਾਂ ਦਾ ਤਿੰਨਾਂ ਦਾ?
ਨਹੀਂ ਨਹੀਂ, ਪੰਜਾਂ ਮਹੀਨੇ ਦਾ ਘੱਟ ਤੋਂ ਵੀ ਘੱਟ।
ਪੰਜਾਂ ਮਹੀਨਿਆਂ ਦਾ ਘੱਟ ਤੋਂ ਘੱਟ ਸੂਆ ਦੋਸਤੋ ਉੱਚਾ ਹੈ। ਆ ਮੇਰਾ ਭਰਾ ਇੱਕ ਵਾਰ ਤੁਸੀਂ ਝਾਤ ਮਾਰੋ, ਥੋੜਾ ਜਿਹਾ ਪਸ਼ੂ ਡਰਦੇ ਆ, ਕਾਹਲੇ ਪੈਂਦੇ ਆ, ਠੀਕ ਆ ਜੀ, ਉਹ ਤੁਸੀਂ ਆਪ ਹੀ ਅੰਡਰਸਟੈਂਡ ਕਰ ਲਿਓ।
ਥੋੜਾ ਜਿਹਾ ਨਾ ਡਰਦੀ ਕੈਮਰੇ ਤੋਂ, ਬਾਕੀ ਕੋਈ ਚੱਕਰ ਨਹੀਂ।
ਅੱਠ ਕਿਲੋ ਦੁੱਧ ਇੱਥੇ ਉਹ ਦੁੱਧ ਦੱਸਿਆ ਜਾਊਗਾ ਵੀ ਜਿਹੜਾ ਕਿਸੇ ਭਰਾ ਨੂੰ ਚਵਾ ਦੇਣਾ। ਅੱਠ ਕਿਲੋ ਮੇਰਾ ਭਰਾ ਲੀਟਰ ਮਾਰ ਲਓ, ਚਾਹੇ ਭਰਾ ਕਿਸੇ ਨੇ ਕੰਡਾ ਕਰਨਾ ਤੁਹਾਡੀ ਖੁਸ਼ੀ ਆ।
ਫਾਲਤੂ ਮੁੱਲ ਨਹੀਂ ਦੱਸਿਆ ਜਾਊਗਾ ਆਪਣੇ ਇਕੱਲੇ ਤੋਂ ਤੇ ਫਾਲਤੂ ਦੁੱਧ ਨਹੀਂ ਦੱਸਿਆ ਜਾਊਗਾ।
ਹਾਂ ਚਲੋ ਜੀ, ਬੂਥੀ ਬਾਥੀ ਸੋਹਣੀ ਆ, ਮੈਂ ਦਿਖਾਣਾ ਛੋਟੀ ਸਿੰਗੀ ਆ।
ਹਾਂਜੀ, ਮੈਂ ਨਾ ਝੋਟੀ ਬਹੁਤ ਜ਼ਿਆਦਾ ਸੁੰਦਰਤਾ ਵੇਖੋ, ਵਜਨ ਲੋਡ ਕੀ ਲਗਾਇਆ।
ਤੁਲੇ ਯਾਰ ਮੂੰਹ ਕਰਦੀ ਮਾੜਾ ਜਿਹਾ ਹੋ ਸਕੇ ਵੀਰੇ, ਇੱਕ ਵਾਰੀ ਫੇਸ ਦਿਖਾ ਦੇ ਭਰਾਵਾਂ ਨੂੰ, ਦੂਰੋਂ ਨੇੜਿਓਂ ਕਿਸੇ ਨੇ ਆਉਣਾ।
ਲਓ ਸਰਦਾਰ ਜੀ, ਮੈਂ ਨਾ ਕੱਟੀ ਬਹੁਤ ਹੀ ਸੁੰਦਰ ਆ, ਜਿਹੜਾ ਭਰਾ ਲੈਗਾ ਜ਼ਿਆਦਾ ਹੀ ਕਰੂਗਾ।
ਆਹ ਵੇਖੋ ਮੇਰਾ ਵੀਰ,
ਮੁੱਲ ਆਪਾਂ ਬਿਲਕੁਲ ਨਿਗਾਰੇ ਕਰ ਦੇਣਾ। ਐਡਾ
ਹਾਂ ਕਰੋ ਚੈੱਕ ਜੀ।
ਵੱਡੀ ਝੋਟੀ ਆ,
ਹਾਂ ਲਓ ਜੀ, ਹਾਈਟ ਕੱਦ ਵੀ ਸੋਹਣਾ ਝੋਟੀ ਦਾ। ਬਾਕੀ ਤੁਹਾਨੂੰ ਜ਼ਿਕਰ ਕਰ ਦਿੱਤਾ ਵੀ ਧਾਰਾਂ ਦੀ ਕੋਈ ਬਾਤ ਘਾਟ ਨਹੀਂ ਕੀ ਬੇਸ਼ੱਕ।
ਬਾਕੀ ਬੜੀ ਚੰਗੀ ਆ, ਉਨੀ ਗਾੜ ਆ ਉਨੀ ਪਛਾੜ ਆ।
ਹਾਂ
ਇਹ ਚਲੋ ਹੁਣ ਪ੍ਰਮਾਤਮਾ ਦੇ ਹੱਥ ਵਾਸ ਜਿਹੜੀ ਬਾਈ ਹੋ ਜਾਣੀ, ਕੋਈ ਗੱਲਬਾਤ ਹੋ ਜਾਣੀ। ਹਾਂਜੀ, ਝੋਟੀ ਝੋਟੀ ਆ, ਬਾਕੀ
ਹਾਂ ਆਹ ਦੇਖੋ, ਬਾਕੀ ਆਹ ਵੇਖੋ ਇੱਕ ਬਹਿਣੀ ਵਾਲੇ ਪਾਸਿਓਂ ਤੁਸੀਂ ਚੈੱਕ ਕਰੋ, ਮੁੱਠੀ ਮੁੱਠੀ ਥਾਣ ਆ ਤੇ ਅੱਠ ਕਿਲੋ ਦੁੱਧ।
ਚਵਾ ਇੱਕ ਨੰਬਰ, ਕੋਈ ਭੂਰ ਨਹੀਂ, ਕੋਈ ਛਟਾ ਨਹੀਂ, ਕੋਈ ਵਾਧ ਘਾਟ ਨਹੀਂ।
ਹਾਂ ਲਓ ਜੀ, ਅੱਠ ਕਿਲੋ ਧਾਰਾਂ ਇਹਦੇ ਥੱਲੇ ਕਰਮਾਂ ਵਾਲੀ ਦੇ, ਠੀਕ ਆ ਜੀ। ਬਹੁਤ ਸੋਹਣਾ ਸਨੱਪ ਸਨੂਪ ਚੰਗਾ ਤੇ ਲੋਹੀ ਦੇ ਵਿੱਚ ਆ ਗਈ ਆ ਕਰਮਾਂ ਵਾਲੀ, ਠੀਕ ਆ ਜੀ।
ਵੱਡੀ ਕੱਟੀ ਬਹੁਤ ਚੰਗੀ।
ਚੌੜਾ ਪਿੱਠ ਪੁੜਾ ਲੋਹੀ ਦੇ ਵਿੱਚ ਇਹ ਦੋਸਤੋ ਜਿਹੜੀ ਝੋਟੀ ਵਿਕਾਊ ਆ।
ਕੱਟੇ ਨੂੰ ਝਾਤ ਮਰਾ ਦਿਓ ਇਧਰ, ਵੱਡਾ ਬੱਚਾ ਬੱਚਾ ਜੇ ਖੁਰਲੀ ਦੇ ਨਾਲ ਭਰਾਵਾਂ ਨੂੰ।
ਲਓ ਜੀ, ਇਹ ਗੁੱਠ ਤੇ ਜਿਹੜਾ ਬੱਚਾ ਬੱਚਾ ਇਸੇ ਮੈਂ ਦਾ ਹੀ ਆ, ਠੀਕ ਆ ਜੀ। ਇਹ ਕੱਟਾ ਇਸੇ ਮੈਂ ਦਾ ਹੀ ਆ। ਆਹ ਵੇਖੋ ਮੇਲ ਕਾਫ ਤੇ ਪੰਜਾਂ ਕੁ ਮਹੀਨਿਆਂ ਦਾ ਕੋਈ ਬੱਚਾ ਮੰਨ ਲੈ। ਕੁੱਲੇ ਕੀ ਮੁੱਲ ਕੀ ਡਿਮਾਂਡਾਂ ਰਹਿਣਗੀਆਂ?
ਮੁੱਲ ਆਪਾਂ ਜ਼ਿਆਦਾ ਤੇ ਕਰਨੀ, ਬਹੱਤਰ ਹਜ਼ਾਰ ਦੀ ਦੇ ਦਈਏ।
ਬਹੱਤਰ ਹਜ਼ਾਰ ਦੀ।
ਹਾਂਜੀ,
ਹਾਂ ਨਾ ਮੇਰਾ ਭਰਾ ਦੱਸ ਮੁੱਲ ਵੀ ਜੈਸ ਵਾਲੀ ਗੱਲ ਕਰ ਹੈ।
ਚੱਲ ਦੋ ਛੱਡ ਦਈਏ, ਦੋ ਛੱਡ ਦਈਏ,
ਸੱਤਰ ਦੀ, ਸੱਤਰ ਦੀ ਨਹੀਂ ਦੇਣੀ ਗੀ ਕੁੱਲੇ, ਥੋੜਾ ਬਹੁਤਾ ਹੋਰ ਮਾਨਤਾਨ ਕਰ ਦੇ।
ਸੱਤਰ ਦੀ ਦੇ ਦਈਏ। ਚੱਲ ਤੂੰ ਦੱਸ, ਕੋਈ ਨਹੀਂ ਭਰਾ ਆ ਯਾਰ, ਫਿਰ ਕਿਹੜੀ ਗੱਲ ਆ।
ਵਿੱਚੋਂ ਦੋ ਕਰਦੇ ਨਹੀਂ ਤੇ ਤਿੰਨ ਕਰਦੇ, ਸਤਾਹਠ ਦੀ ਜਾਣ ਸੀਗੇ।
ਤਿੰਨ ਹੀ ਕਰਦੇ ਜੇ ਤੇਰੇ ਮੂੰਹੋਂ ਤਿੰਨ ਨਿਕਲਿਆ, ਸਤਾਹਠ ਦੀ ਦੇਣੀ ਆ, ਪਰ ਏਡੀ ਝੋਟੀ ਆਉਂਦੀ ਨਹੀਂ ਜੇ।
ਹਾਂ
ਵੇਖੋ ਮਾਰ ਅੱਠ ਦਸ ਹਜ਼ਾਰ ਦਾ ਕਟਾ ਜੇ, ਅੱਠ ਕਿਲੋ ਦਾ ਝੋਟੀ ਵੇਖੋ ਕਿੱਡੀ ਵੱਡੀ, ਵਜਨ ਲੋਡ ਹੀ ਬੜਾ ਜ਼ਿਆਦਾ ਝੋਟੀ ਤੇ।
ਲਓ ਜੀ, ਲਓ ਵੀ ਇਹ ਸਤਾਹਠ ਹਜ਼ਾਰ ਦੀ ਅੱਜ ਮਿਲੂਗੀ ਆਪਣੇ ਭਰਾਵਾਂ ਨੂੰ।
ਸੁੰਦਰ ਆ, ਸੁੰਦਰ ਆ ਝੋਟੀ ਦਾ, ਸਵਾ ਲੱਖ ਦੀ ਆ ਜੇ ਕੋਈ ਸਾਂਭੂ ਗਾਂ ਦੇ।
ਅੱਠ ਅੱਠ ਕਿਲੋ ਦੁੱਧ, ਲੋਹੀ ਝੋਟੀ ਆ ਦੋਸਤੋ। ਮਾਰ ਲਓ ਝਾਤ ਸਾਰੇ ਪਾਸਿਓਂ, ਇੱਧਰ ਬਹਿਣੀ ਵਾਲੇ ਪਾਸਿਓਂ ਮੇਰਾ ਵੀਰ ਮਾਰੋ ਝਾਤ।
ਇਧਰੋਂ ਭਰਾਵਾਂ ਨੂੰ ਥਣ ਵਿਖਾਓ ਚੰਗੀ ਤਰ੍ਹਾਂ।
ਥੋੜਾ ਜਿਹਾ ਪਸ਼ੂ ਕਈ ਵਾਰ ਉੱਪਰੇ ਬੰਦੇ ਤੋਂ ਮਾੜਾ ਮੋਟ ਡਰਦੇ ਡੁੱਕਰਦੇ ਆ। ਬਾਕੀ ਆਹ ਥਣ ਲੱਗਾ ਜੇ ਕਰਮ ਵਾਲੀ ਨੂੰ, ਹੱਥੀ ਮੁੱਠੀ ਦਾ ਥਣ ਆ, ਕੋਈ ਭੂਰ ਛਿੱਟੇ ਤੋਂ ਬਚਾ।
ਮੈਂ ਨਾ ਭਾਜੀ ਕੋਈ ਗੱਲ ਹੀ ਨਹੀਂ ਹੈਗੀ ਤੇ ਜਿਹੜੀ ਗੱਲ ਉਹ ਪਹਿਲਾਂ ਦੱਸੀ ਜਾਊਗੀ, ਆਪਣੇ ਕਿੱਲੇ ਤੋਂ ਸੁਧਾਰਿਆ ਕੰਮ।
ਮਾਨਾ ਵੀ ਕੋਲ ਯਾਰ ਤੇਰੀ ਗੱਲ ਚਲੋ ਪਹਿਲਾਂ ਵੀ ਆਪਾਂ ਕਈ ਕੀਤੀ ਵੀ ਸੋਨੇ ਵਰਗੀ ਗੱਲ ਹੁੰਦੀ ਆ, ਇੱਥੇ ਆ ਕੋਈ ਇਹ ਨਹੀਂ ਕਹੂਗਾ ਵੀ ਕਿਆ ਕੁਛ ਹੋਰ ਆ।
ਬਸ ਬਸ, ਨਹੀਂ ਨਹੀਂ ਭਾਜੀ, ਕੰਮ ਹੀ ਨਹੀਂ ਉਹ ਕਰਨਾ ਜੇ ਬਦਨਾਮੀ ਨਹੀਂ ਆਪਾਂ ਕਰਾਉਣੀ। ਜਿਹੜੀ ਗੱਲ ਹੈਗੀ ਪਹਿਲਾਂ ਇੱਥੇ ਜੋ ਆਣ ਕੇ ਭਰਾਵਾਂ ਨੇ ਆਖਣਾ ਯਾਰ ਏਡੀ ਦੂਰੋਂ ਹੀ ਤੇਲ ਪਾ ਕੇ ਕੀ ਦੱਸੇ ਦੇ ਵੀ ਨਿਕਲੇ।
ਹਾਂ ਲੈ ਵੀ ਕੋਲੇ ਇਹ ਮੈਂ ਇਹਦੀ ਕਰ ਡਿਟੇਲ ਸਾਂਝੀ, ਇਹ ਇਹਦਾ ਕੀ ਵੇਰਵਾ?
ਇਹ ਭਾਜੀ ਤੀਜਾ ਸੂਆ ਸੂਈ ਆ, ਮਗਰੇ ਦੇ ਕੱਟਾ, ਦਸ ਦਿਨ ਹੋ ਗਿਆ ਉਹ ਬੱਚਾ ਜੇ ਕੰਧ ਲੱਗ ਬੱਚਾ, ਭਰਾਵਾਂ ਨੂੰ ਦਿਖਾ ਦਿਓ।
ਤੀਜਾ। ਅੱਛਾ ਜੀ, ਮਗਰ ਕੱਟਾ, ਤਿੰਨਾਂ ਦਿਨ, ਅੱਜ ਕਿੰਨੇ ਦਿਨ ਸੂਈ ਹੈ?
ਹਾਂਜੀ, ਦਸ ਬਾਰਾਂ ਦਿਨਾਂ ਦੀ ਸੂਈ ਹੋਈ ਆ,
ਦਸਾਂ ਬਾਰਾਂ ਦਿਨਾਂ ਦੀ ਆ। ਇਹ ਮਗਰ ਕੱਟਾ ਮੇਲ ਕਾਫ ਆ, ਠੀਕ ਆ ਜੀ। ਇਹ ਬੱਚਾ ਹੈ ਇਸੇ ਮੈਂ ਤਾਂ ਦੂਜਾ ਕਿ ਤੀਜਾ ਸੂਆ?
ਤੀਜਾ ਸੂਆ ਸੂਈ ਆ ਜੀ।
ਲਓ ਜੀ, ਤੀਜਾ ਸੂਆ ਸੂਈ ਹੈ ਤੇ ਇਸ ਵਕਤ ਦੁੱਧ ਕਿੰਨੇ ਕਿਤੇ ਆ?
ਨੌ ਲੀਟਰ ਆਪਾਂ ਦੁੱਧ ਜਿਹੜਾ ਚਵਾ ਦੇਣਾ ਆ, ਨੌ ਲੀਟਰ ਹੋਵੇ ਨਾ ਹੋਵੇ, ਮਾਸਾ ਭਾਵੇਂ ਵੱਧ ਹੋਵੇ, ਤੁਸੀਂ ਨੌ ਹੀ ਦੱਸੋ।
ਲਓ ਜੀ, ਨੌ ਲੀਟਰ,
ਤੂੜੀ ਤਾੜੀ ਚੱਲਣ ਡਈ ਆ, ਵੰਡਾ ਵੰਡਾ ਕੇ ਗਰਮੀ ਕਰਕੇ ਘੱਟ ਪੈਣ ਡਿਆ, ਕਿਉਂ ਗਰਮੀ ਬਹੁਤ ਜ਼ਿਆਦੀ ਆ, ਗਰਮੀ ਦੇ ਕਰਕੇ ਵੰਡਾ ਜਿਹੜਾ ਆਪਣਾ ਘੱਟ ਚ ਖਾਣ ਡਿਆ ਮਾਲਕੋ, ਗਰਮੀ ਕਾਫੀ ਆ ਤੁਹਾਨੂੰ ਪਤਾ।
ਨੌ ਲੀਟਰ ਦੋਸਤੋ ਦੁੱਧ। ਹਾਂ ਹਾਂ ਬਿਲਕੁਲ।
ਹਾਂ, ਬਾਕੀ ਖੋਲ ਕੇ ਭਰਾਵਾਂ ਨੂੰ ਦਿਖਾਉਂਦੇ ਆ।
ਲਓ ਵੀ ਨੌ ਲੀਟਰ ਦੁੱਧ ਮੇਰਾ ਵੀਰ ਚੋਲਿਓ ਤੇ ਥੱਲਿਓ ਅਰਲੀਆਂ ਵਰਗੇ ਥਣ ਕਰਮ ਵਾਲੀ ਤੇ ਪੱਧਰ ਵਿਖਾਲਾ।
ਚਵਾ ਭਾਵੇਂ ਕੋਈ ਦੋਵਾਂ ਸਾਲਾਂ ਦੇ ਬੱਚੇ ਨੂੰ ਬਾਹ ਦੇ ਥੱਲੇ ਤੋਂ ਵੀ ਚੋ ਕੇ ਉੱਠ ਜਾਊਗਾ, ਇੰਨੀ ਕੁ ਚਵਾਈ ਲੱਗੀ ਨਿੱਗਰ।
ਠੀਕ ਆ ਜੀ, ਕਰੋ ਚੈੱਕ। ਠੀਕ ਆ ਜੀ, ਆ ਲੈ ਆ ਦੇਖੋ, ਥੋੜਾ ਜਿਹਾ ਪਸ਼ੂ ਡਰਦੇ ਆ ਜਦੋਂ ਕੋਈ ਓਪਰਾ ਬੰਦਾ ਵੇਖਦੇ ਆ, ਚਾਹੇ ਆਪਾਂ ਜਿਵੇਂ ਜਿਵੇਂ ਕੋਲੇ ਲਾਗੇ ਜਾਂਦੇ ਆ, ਕਈ ਵਾਰ ਘਰਾਂ ਦੇ ਵਿੱਚੋਂ ਮਾਲ ਆਇਆ ਹੁੰਦਾ।
ਆ ਜਾ ਆ ਜਾ, ਬਸ
ਠੀਕ ਆ ਜੀ, ਆਹ ਦੇਖੋ। ਸੋ ਨੌ ਕਿਲੋ ਦੁੱਧ ਇਹਦੇ ਥੱਲੇ, ਤੀਜਾ ਸੂਆ, ਮਗਰ ਕੱਟਾ ਮੇਲ ਕਾਫ, ਕੋਈ ਦਸਾਂ ਦਸਾਂ ਬਾਰਾਂ ਦਿਨਾਂ ਦੀ ਸੂਈ ਆ। ਉਹਨੇ ਇੱਕ ਵਾਰ ਰੋਕ ਲਈ, ਹੌਲੀ ਤੋਰ ਲਈ।
ਬਸ,
ਲਓ ਜੀ, ਕਰੋ ਚੈੱਕ। ਠੀਕ ਆ ਜੀ, ਇੱਕ ਸਾਰ ਬਿਲਕੁਲ ਪੱਧਰ, ਸੋ ਬਣਿਆ ਥਣਿਆ ਪਸ਼ੂ ਜਿਹੜਾ ਬਿਲਕੁਲ ਤੁਹਾਨੂੰ ਹੁਣ ਨਜ਼ਰ ਆ ਜਾਊਗਾ। ਆਹ ਦੇਖੋ, ਕਰੋ ਚੈੱਕ, ਸੀਲੀਆਂ ਚੈੱਕ ਕਰੋ। ਉਦਾਂ ਕਰਮਾਂ ਦੀ ਠੰਡੀ ਧੀਰੀ ਆ, ਚਲੋ ਕਈ ਵਾਰ ਪਸ਼ੂ, ਹਾਂ ਕੋਈ ਗੱਲ ਨਹੀਂ।
ਸਿਰਫ ਇਹ ਤੁਹਾਡੇ ਤੋਂ ਘਾਬਰੀ ਆ, ਗੱਲ ਕੋਈ ਨਹੀਂ ਹੈਗੀ। ਬਾਕੀ ਵੇਖੋ ਵੀ ਗਾਂ ਦਾ ਹੀ ਹਿਸਾਬ ਕਿਤਾਬ ਆ, ਲੇਵਾ ਵੇਖੋ, ਅਮਰੀਕਨ ਗਾਂ ਹੀ ਬਣੀ ਪਈ ਏ।
ਹਾਂ ਬਿਲਕੁਲ ਜੀ ਬਿਲਕੁਲ।
ਬਾਕੀ ਉਹੋ ਜਿਹੀ ਗੱਲ ਨਹੀਂ, ਉਹ ਕੈਮਰੇ ਡੰਗ ਤੁਹਾਨੂੰ ਪਤਾ ਡਰ ਜਾਂਦਾ ਜਦੋਂ ਬੰਦਾ ਬੰਦਾ ਹੁੰਦਾ ਨਾ।
ਹਾਂ ਨਹੀਂ ਨਹੀਂ ਬਿਲਕੁਲ। ਲੈ ਐਨੂੰ ਮਾੜਾ ਜਿਹਾ ਗੇੜਾ ਦਵਾ ਦੇ ਅੰਦਰ ਇਹ ਕੋਲੇ।
ਹਾਂਜੀ,
ਹਾਂ, ਇੱਥੋਂ ਐਨੂੰ ਗੇੜਾ ਦਵਾ ਦੇ। ਲੈ ਬਈ ਆਹ ਦੇਖੋ ਜੀ, ਕਰੋ ਚੈੱਕ। ਠੀਕ ਆ ਜੀ। ਸੋ ਨੌ ਕਿਲੋ ਧਾਰਾਂ ਦੋਸਤੋ ਇਹਦੇ ਥੱਲੇ ਹੁਣ ਹਾਜ਼ਰ ਆ।
ਬਾਕੀ ਹਾਈਟ ਵੇਖੋ ਬਹੁਤ ਵੱਡੀ ਆ, ਥੋੜਾ ਜਿਹਾ ਲਿੱਸਾਪਨ ਜ਼ਰੂਰ ਆ, ਭਰਾਵਾਂ ਨੂੰ ਦੱਸੋ ਆਪਣਾ ਫਰਜ਼ ਆ।
ਹਾਈਟ ਕੱਦ ਵੱਡਾ, ਹਾਂ ਥੋੜਾ ਜਿਹਾ ਬੇਸ਼ੱਕ ਲਸੇਰੇਪਣ ਦੇ ਵਿੱਚ ਆ।
ਕੱਦ ਬਹੁਤ ਵੱਡਾ ਆ ਤੇ ਲਸੇਰੀ ਜ਼ਰੂਰ ਆ।
ਹਾਂ ਲਸੇਰੇਪਣ ਦੇ ਵਿੱਚ ਕੋਈ ਹੈਗੀ ਹੈ ਕਸਰ।
ਕੋ ਕਿਸੇ ਭੈਣ ਭਰਾ ਨੇ ਦੂਰੋਂ ਨੇੜੇ ਉਹਨਾਂ ਨੂੰ ਉਹ ਤਸੱਲੀ ਦੇਣੀ ਆ, ਪਰ ਜਿਹੜੀ ਹੈਗੀ ਆ ਚਵਾ ਇੱਕ ਨੰਬਰ ਜੇ, ਐਡੀ ਜਿਹੜੀ ਮੋਟੀ ਧਾਰ ਆਊਗੀ, ਇਹ ਨਹੀਂ ਵੀ ਕੋਈ ਚੁਰਲ ਚੁਰਲ ਹੋਊਗੀ।
ਆ ਆ ਹਾਂ ਲਓ ਜੀ, ਕਰੋ ਚੈੱਕ।
ਵੇਖੋ ਬਾਕੀ ਗਾਂ ਹੀ ਬਣੀ ਪਈ ਥੱਲਿਓਂ ਦੇ, ਵੇਖੋ ਜੀ।
ਐਚ ਐਫ ਵੜਾ ਵਰਗਾ ਹੀ ਜਗਾੜ ਆ।
ਜੇ ਕੋਈ ਸਾਂਭ ਲੂ ਚੱਲ ਜ਼ਿਆਦਾ ਤੇ ਆਪਾਂ ਆਂਦੇ ਨਹੀਂ, ਆਪਾਂ ਗੱਲ ਕਰਨੀ ਮੌਕੇ ਤੇ, ਜਿਹੜੀ ਮੌਕੇ ਤੇ ਆ।
ਆ
ਗਾੜੀ ਕੋਈ ਸੇਵਾ ਕਰੂ ਤੇ ਉਹ ਸਦਾ ਕਿਲੋ ਦੋ ਕਿਲੋ ਦੁੱਧ ਵਾਜੇ, ਇਹ ਚੱਕਰ ਜੇ।
ਆ ਮੁੱਲ ਕੋ ਲਿਖੀ ਰਹੂਗਾ
ਮੁੱਲ ਦਾ ਪਚਾਸੀ ਦੀ ਦੇ ਦਈਏ, ਜ਼ਿਆਦਾ ਕਰਨਾ।
ਪਚਾਸੀ ਦੀ।
ਕੱਦ ਕੁੱਦ ਵੱਡਾ, ਚੰਗੀ ਆ, ਮੈਂ ਨਵੀਂ ਆ, ਫੇਸ ਕੁਆਲਿਟੀ ਵੀ ਚੰਗੀ ਆ।
ਹਾਂ, ਕੁੱਲੇ ਪਚਾਸੀ ਦੀ ਰਹਿਣ ਤੇ, ਚੁਰਾਸੀ ਦੀ ਰਹਿਣ ਤੇ, ਤਿਰਾਸੀ ਦੀ ਰਹਿਣ ਤੇ, ਬਿਆਸੀ ਦੀ ਰਹਿਣ ਤੇ, ਹੋਰ ਗੱਲ ਜੇ ਹੈਗੀ ਮਨ ਦੇ ਵਿੱਚ ਕਰਦੇ।
ਅੱਸੀ ਹਜ਼ਾਰ ਦੀ ਦੇ ਦੇਣੀ ਜੱਟਾ, ਜਦੋਂ ਅੱਜ ਇਹ ਗੱਲ ਕਰਦੇ।
ਅੱਸੀ ਹਜ਼ਾਰ ਦੀ, ਅੱਸੀ ਹਜ਼ਾਰ ਦੀ ਦੇ ਦੇ।
ਹਾਂ, ਅੱਸੀ ਚੋਂ ਵੀ ਕੋਈ ਨਹੀਂ, ਭੈਣ ਭਰਾ ਨਾ ਮਾਨਤਾਨ ਕਰਾਂਗੇ।
ਆਪਦੀ ਮਰਜ਼ੀ ਦਾ ਜੇ ਚਾਹਣ ਤੇ ਥੋੜਾ ਬਹੁਤਾ ਕਰਦੀ ਉਹਨਾਂ ਦਾ, ਮੋੜਨਾ ਨਹੀਂ ਚਾਹੀਦਾ ਆਪਣਾ ਸੱਜਣ, ਕਿਉਂਕਿ ਇਹ ਨਾ ਕੋਈ ਆਖੇ ਵੀ ਆਪਦੀ ਮਰਜ਼ੀ ਕਰਦੇ ਜੇ ਤੁਸੀਂ ਖਰੇ ਛੋੜ ਛੱਪਾ।
ਮੈਂ ਨਾ ਕਰਾਂਗੇ, ਖੁਸ਼ੀ ਨਾ ਕਰਾਂਗੇ ਭਰਾਵਾਂ ਨੂੰ ਤੇ। ਮੈਂ ਨਾ ਆਪਾਂ ਵੀਰ ਜੀ, ਮੈਂ ਨਾ ਜਿਹੜਾ ਭਰਾ ਹੋਊਗਾ ਆਪਾਂ ਉਹਦਾ ਭੈਣ ਭਰਾ ਦਾ ਮਾਣ ਕਰਾਂਗੇ ਖੁੱਲਾ ਦੇ।
ਆ
ਆਪਣੇ ਭੈਣ ਭਰਾ ਜਿਹੜੇ ਪਹਿਲੇ ਜਾਣ ਪਛਾਣ ਵਾਲੇ, ਉਹਨਾਂ ਨੂੰ ਪਤਾ ਆਪਣਾ ਵੀ ਮਾਲ ਕਿਹੜੇ ਹਿਸਾਬ ਨਾਲ ਦੇ ਦਈਦਾ।
ਲਓ ਜੀ, ਹਾਂ ਹਾਂ ਲੈ ਵੀ। ਬਾਕੀ ਵੇਖੋ ਕਰਮ ਵਾਲੀ, ਠੀਕ ਆ ਜੀ, ਆ ਤਾਂ ਚਾਲੀ ਕਰਮ ਵਾਲੀ ਪਿੱਛੇ ਲੇਵਾ ਕੱਢਦੀ ਆ।
ਬਸ ਵੇ
ਆਰਡਰ ਆਰਡਰ ਦੀ ਚੰਗੀ ਸਾਫ ਸੁਥਰੀ ਆ। ਥੋੜਾ ਜਿਹਾ ਪਸ਼ੂ ਡਰਦਾ ਡੁੱਕਰਦਾ, ਉਹ ਆਪਾਂ ਪਹਿਲਾਂ ਬਿਆਨ ਕਰਤਾ। ਬਾਕੀ ਮਿਲਕ ਨਾੜ ਕਾਫੀ ਮੋਟੀ ਆ, ਦੋਵੇਂ ਪਾਸੇ ਵੇਖੋਗੇ ਤੁਸੀਂ।
ਬਹੁਤ ਜ਼ਿਆਦਾ ਚੰਗੀ, ਘਰੇਲੂ ਪਰਿਵਾਰ ਲੈ ਗਿਆ ਨਾ ਕੋਈ ਸਾਹਮਣੇ ਸੋਤਣ ਵਾਲਾ, ਦੁੱਧ ਦਸ ਕਿਲੋ ਪਏਗੀ, ਬੜਾ ਦੁੱਧ ਆ।
ਹਾਂ ਹਾਂ ਲੈ ਵੀ ਘੁੱਲੇ ਵੀਰੇ, ਅੱਗੇ ਨੈਕਸਟ ਆਪਣੇ ਕੋਲ ਇੱਕ ਉਹ ਆ ਵੇਖਿਆ ਬੱਚਾ ਲੱਗ ਗਿਆ,
ਹਟ ਹਟ, ਬੱਚਾ ਚੁੰਗੀ ਜਾਣ ਡਿਆ।
ਕੋਈ ਗੱਲ ਨਹੀਂ, ਉਹ ਕੋਈ ਗੱਲ ਨਹੀਂ।
ਚਲੋ ਕੋਈ ਨੀ, ਆ ਮੂੰਹ ਜਿਹਾ ਮਾਰ ਗਿਆ ਏ, ਬਾਕੀ ਕੋਈ ਨੀ, ਭਰਾਵਾਂ ਨੂੰ ਵੇਖ ਹੀ ਲੈਣਾ, ਧਾਰਾ ਮਾਰ ਕੇ ਦਿਖਾਦਾ।
ਲਓ ਵੀ ਇਹ ਮੱਝ ਦੋਸਤੋ ਦਿਖਾਉਣੇ ਤੁਹਾਨੂੰ, ਦੋ ਧਾਰੂ ਮੱਝ ਆ, ਚੰਗੀ ਆ। ਜਿਹੜੇ ਮੇਰੇ ਭਰਾ ਬਾਰਾਂ ਤੇਰਾਂ ਜਾਂ ਬਾਰਾਂ ਲੀਟਰ ਤੋਂ ਬਾਹਰ-ਬਾਹਰ ਚੰਗਾ ਪਸ਼ੂ ਖਰੀਦਣਾ ਚਾਹੁੰਦੇ ਆ, ਇੱਕ ਮੱਝ ਦਿਖਾਉਣੇ ਆ ਘੁੱਲੇ। ਇਹਦਾ ਸੂਆ ਕਿੰਨਵਾਂ
ਸੂਆ ਭਾਜੀ ਆਪਾਂ ਤੇ ਤੀਜਾ ਕਰਕੇ ਲਈ, ਅੱਗੋਂ ਕੋਈ ਭਰਾ ਮੇਰਾ ਮਰਜ਼ੀ ਕਰ ਲਿਆ, ਆਪਣਾ ਚੌਥਾ ਸਮਝ ਲੈ। ਅਸੀਂ ਤਾਂ ਤੀਜਾ ਕਰਕੇ ਲਈ, ਉਹ ਭਰਾ ਕਹਿੰਦਾ ਤੀਜਾ ਸੂਏ ਸੂਈ ਮੈਂ।
ਆ? ਬਾਕੀ ਤੀਜੇ ਹੋ ਸਕਦੀ ਆ, ਤੀਜੇ ਮੰਨ ਲਏ ਕੋਈ ਚੌਥੇ ਮੰਨ ਲਏ, ਆਪਦੀ ਸਮਝ ਵੇਖ ਲੈ।
ਹਾਂਜੀ, ਨਹੀਂ ਨਵੀਂ ਆ ਮੱਝ। ਹਾਂਜੀ ਹਾਂਜੀ, ਬਾਕੀ ਸੂਏ ਨਾਲ ਕੋਈ ਵੱਧ ਘੱਟ ਤੇ ਹੋਣੀ ਆ ਨਹੀਂ।
ਆ ਨਹੀਂ, ਪਿੱਠ ਪੁੜੇ ਵਾਲੇ ਪਾਸਿਓਂ ਦੋਸਤੋ ਕਾਫੀ ਚੌੜੀ ਆ।
ਪਿੱਠ ਵੇਖੋ ਕਿੱਡੀ ਚੰਗੀ ਮੈਂ ਦੀ, ਪਿੱਠ ਬਹੁਤ ਚੌੜੀ ਆ ਤੇ ਥੱਲੇ ਮਕਸੀ ਬਣੀ ਫਿਰਦੀ ਜੇ। ਵੇਖੋ ਮੈਂ ਵੇਖੋ ਕੀ ਸ਼ੈ ਆ।
ਆਹ ਵੇਖੋ ਬੈਕ ਸਾਈਡ ਤੋਂ ਵੇਖੋ, ਢਿੱਲ ਵੇਖੋ, ਚੌੜਾ ਲੇਵਾ, ਚੌਰਸ ਮੁੱਢੋਂ। ਬਾਕੀ ਉਹ ਜਿਵੇਂ ਆਪਾਂ ਗੱਲ ਕਰਦੇ ਹੁੰਦੇ ਆ ਵੀ ਤੀਰ ਕਮਾਨ ਵਰਗਾ ਸ਼ੇਪ ਆ, ਕਮਾਨ ਵਰਗੀ ਹੈ ਕਰਮਾਂ, ਠੀਕ ਹੈ ਜੀ। ਉਹਨੀ ਗਾਂਹ ਕਿਸ਼ਤੀ ਲੇਵਾਈ ਆ ਉਹਨਾਂ ਗਾਂਹ ਤੇ ਉਹਨੇ ਪਿਛਾਂ। ਢਾਂਚਾ ਵੀ ਮੈਂ ਤਾਂ ਪੂਰਾ ਫੁੱਲ ਵਜਨ ਵਜੂਦ ਆ, ਵੀ ਕੋਈ ਛੋਟੀ ਮੱਝ ਨਾ ਮੰਨ ਕੇ ਸੌਦਾ ਕਰੇ, ਪੂਰੀ ਭਾਰੀ ਆ, ਵਜਨ ਲੋਡ ਵਾਲੀ ਆ।
ਆਪਾਂ ਨਾ ਮਾੜਾ ਜਿਹਾ ਬੱਚਾ ਇਹਦੇ ਥੱਲੇ ਛੱਡ ਕੇ ਨਾ ਤੁਹਾਨੂੰ ਬਰਾਬਰ ਕਰਾ ਦਿੰਦੇ ਆ ਕਰੀ, ਕਿਉਂਕਿ ਇਹ ਭਰਾ ਦੇ ਮਨ 'ਚ ਡਾਊਟ ਨਾ ਰਵੇ।
ਹਾਂ ਹਾਂ ਹਾਂ
ਹੁਣ ਤੁਹਾਡੇ ਸਾਹਮਣੇ ਬੱਚਾ ਲਾ ਕੇ ਤੇ ਧਾਰਾਂ ਜੀਆਂ ਰਹਿ ਗਈਆਂ ਇੱਕ ਥਾਂ 'ਚ, ਕੁਛ ਚੁੰਗ ਗਿਆ ਏ,
ਆ ਆ ਦੇਖੋ ਜੀ, ਕਰੋ ਚੈੱਕ, ਠੀਕ ਆ ਜੀ। ਸੋ ਨਾਲ ਦੀ ਨਾਲ ਹੀ ਬੱਚਾ ਲਾ ਕੇ ਆਪਾਂ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾਉਣੇ ਆ ਵੀਰਾਂ ਨੂੰ।
ਕਿ ਭੈਣ ਭਰਾ ਨੂੰ ਡਾਊਟ ਨਾ ਰਹੂਗਾ।
ਹਾਂ, ਬਹੁਤ ਵਧੀਆ। ਆਹ ਦੇਖੋ, ਠੀਕ ਆ ਜੀ। ਸੋ ਬੱਚਾ ਲਾ ਦਿੱਤਾ, ਬਾਕੀ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾ ਦਿੰਦੇ ਆ। ਪੂਰ ਛਿੱਟਾ ਆਪਾਂ ਚੈੱਕ ਕਰਾ ਦਾਂਗੇ, ਬਾਕੀ ਜਿੱਦਾਂ ਮਰਜ਼ੀ ਤਸੱਲੀਆਂ ਕਰੀ ਚੱਲਿਆ, ਠੀਕ ਆ ਜੀ। ਮਗਰ ਇਹਦੇ ਕੱਟਾ, ਮਗਰ ਇਹਦੇ ਵੀ ਕੱਟਾ, ਇਹ ਕੱਟੀ ਆ ਮਗਰ, ਇਹਦੇ ਮਗਰ ਕੱਟੀ ਆ, ਠੀਕ ਆ ਜੀ।
ਨਹੀਂ, ਇਹ ਕੱਟੀ ਆ ਭਾਜੀ। ਹਾਂਜੀ,
ਇਹ ਬਾਰਾਂ ਕਿਲੋ ਇਸ ਵਕਤ ਇਹਦੇ ਥੱਲੇ ਮੌਜੂਦ ਆ ਦੁੱਧ ਤੇ ਇਹਦੇ ਮਗਰ ਕੱਟੀ ਆ। ਪਸਮਾ ਪਸਮੂ ਤਾਂ ਕੋਲੇ ਇੱਕ ਟਾਈਮ ਹੀ ਲਾਉਂਦੀ ਕਰਮ ਵਾਲੀ ਆ, ਮੁੱਕ ਗਈ, ਇੱਕ ਟਾਈਮ ਖਾਲੀ ਹੁੰਦੀ।
ਮੈਂ ਨਾ ਭਾਜੀ ਜਿਹੜੀ ਗੱਲ ਉਹ ਪਹਿਲਾਂ ਤਾਂ ਕਿੱਲੇ ਠੋਕ ਦਿੰਦੀਆਂ ਮੱਝਾਂ ਦੋਹਰੀ ਯਾਰ, ਮੈਂ ਨੀ ਮੇਰੀ ਪਸਮੂਗੀ, ਇੱਕੇ ਵਾਰਾਂ ਹੀ ਕਿੱਲੇ ਲਾਊਗੀ।
ਹਾਂ
ਆ ਬਾਲਟੀ ਲੈ ਕੇ ਪਈ।
ਲਓ ਜੀ, ਬਾਕੀ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਕਿਲੋ ਖੰਡ ਅੱਧਾ ਕਿਲੋ ਖੰਡ ਭਰਾ ਕੇ ਤਸੱਲੀ ਕਰਾਉਣੇ ਆਪਾਂ ਤੁਹਾਡੀ ਧਾਰਾਂ। ਆ ਲੈ ਜੀ,
ਵੇਖੋ ਜੀ ਚਵਾ ਚਵਾ ਦੇ ਕੋਈ ਦਸ ਲੱਖ ਦੀ ਮੈਂ ਨੂੰ ਨਹੀਂ ਇਹੋ ਜਿਹਾ ਲੱਗਾ ਹੋਊਗਾ। ਵੇਖੋ ਜੀ ਅਗਲੇ ਥਾਂ ਦਾ ਚਵਾ,
ਲਓ ਜੀ, ਕਰੋ ਚੈੱਕ।
ਮਗਰਲੇ ਥਣਾਂ ਦਾ ਚਵਾ ਓਕੇ ਜੀ। ਮੈਂ ਨਾ ਕੋਈ ਕਸਰ ਹੀ ਨਹੀਂ ਹੈਗੀ ਕੱਟੀ ਜੀ ਜੀ।
ਹਾਂ, ਗੱਲਾਂ ਹੀ ਗਾਂਹ ਦੀਆਂ ਕਰਤੀਆਂ ਘੁੱਲਿਆ।
ਹਾਂਜੀ, ਵੇਖੋ ਇਧਰ ਆ ਥਣ ਚਵਾ ਕੇ।
ਕੱਲੇ ਕੱਲੇ ਥਾਂ ਦੀ ਮਾਰੀ ਧਾਰ ਮਾੜੀ ਮਾੜੀ। ਆ ਲੈ, ਆ ਲੈ, ਪੈਂਦੀ ਗੂੰਜ ਬਰਨਾਲੇ ਤੱਕ ਕਿ ਨਹੀਂ?
ਮੈਂ ਨਾ ਭਾਜੀ ਹੱਦਾਂ ਹੀ ਪਾ ਰਿਹਾ ਤੇ ਮੈਟ 'ਚ ਆਪਾਂ ਧਾਰਾਂ ਨਹੀਂ ਮਾਰੀਆਂ ਵੀ ਥੱਲੇ ਦੁੱਧ ਨਹੀਂ ਡੋਲਣਾ, ਮੈਟ ਪਾੜ ਜਾਣਾ ਮੇਰੇ ਹਿਸਾਬ ਨਾਲ।
ਆਹਾ ਹਾਂ, ਨਹੀਂ ਨਹੀਂ, ਇਹ ਨਹੀਂ, ਇਹ ਕੰਮ ਨਹੀਂ, ਨੁਕਸਾਨ ਨਹੀਂ ਕਰਨਾ ਗਾ।
ਇਹੋ ਜਿਹਾ ਕੰਮ ਬਣਿਆ ਜੇ। ਬਸ ਇੱਕ ਚਲੋ ਆਪਾਂ ਥੱਲੇ ਦੁੱਧ ਨਹੀਂ ਡੋਲਿਆ ਅਜੇ ਤੱਕ।
ਹਾਂ, ਚੰਗਾ ਜੀ, ਚੰਗਾ। ਲੈ ਵੀ ਕੁੱਲੇ, ਨਾਲ ਦੀ ਨਾਲ ਇਹਨੂੰ ਖੋਲ, ਇੱਕ ਵਾਰੀ ਦਰਸ਼ਨ ਕਰਾਈਏ ਤੋਰ ਕੇ ਭਰਾਵਾਂ ਨੂੰ।
ਹਾਂਜੀ ਹਾਂਜੀ, ਆਪਾਂ ਵੀ ਖੋਲ ਕੇ ਵਿਖਾਵਾਂਗੇ।
ਲਓ ਜੀ, ਠੀਕ ਹੈ ਜੀ। ਸੋ ਇਹ ਦੋਸਤੋ ਇਸ ਮੱਝ ਦੀ ਡਿਟੇਲ ਆ। ਸੋ ਤੀਜਾ ਸੂਆ, ਬਾਰਾਂ ਕਿਲੋ ਦੁੱਧ, ਮਗਰ ਕੱਟੀ ਆ। ਸੋ ਸਭ ਤੋਂ ਪਹਿਲਾਂ ਧਾਰਾਂ ਮਾਰ ਕੇ ਦਿਖਾ ਦਿੱਤੀਆਂ ਨੇ, ਇਧਰ ਖੋਲ ਕੇ ਆਪਾਂ ਤੁਹਾਨੂੰ ਦਿਖਾ ਰਹੇ ਆ। ਕਰਿਓ ਪੂਰਾ ਢਾਂਚਾ ਤੁਸੀਂ ਚੈੱਕ।
ਚਵਾਈ ਮੇਰੀ ਸਾਰੀਆਂ ਮਈਆਂ ਦੀ ਇਹੋ ਜਿਹੀ ਹੋਊਗੀ, ਇਹ ਨਹੀਂ ਵੀ ਇੱਕ ਦੀ ਆ ਤੇ ਦੂਜੀ ਦੀ ਨਹੀਂ ਆ, ਇੱਕੋ ਜੀ ਅਲੱਗ ਚਵਾਈ ਨਹੀਂ ਹੋਊਗੀ।
ਆ ਆ ਕਰੋ ਚੈੱਕ ਜੀ। ਆ ਦੇਖੋ, ਵੇਖੋ ਵਜਨ ਲੋਡ ਕਰਮ ਵਾਲੀ ਨੂੰ ਲੱਗਾ, ਠੀਕ ਆ ਜੀ। ਹੋਲੀ ਵੱਡੀ ਆ, ਕੱਦ ਕਾਠ ਵਾਲੀ ਆ, ਸਿੰਗ ਦੀ ਬਣਤਰ ਥੋੜੀ ਪਛਾਣ ਆ, ਠੀਕ ਆ ਜੀ। ਤੇ ਆਹ ਅਡਰ ਲੇਵਾ ਕਰਮ ਵਾਲੀ ਦਾ ਦੇਖੋ, ਬਾਕੀ ਧੀਰਜ ਵਾਲੀ ਆ, ਤੁਰਦੀ ਤਰਦੀ ਜਿਹੜਾ ਦੋਸਤੋ ਤੋਰਾ ਤਾਰਾ ਵਾਲੀ, ਤੋਰਾ ਤਾਰਾ ਕਰਮ ਵਾਲੀ ਦਾ ਪੂਰਾ ਨਰਮ, ਧੀਰਾ ਠੰਡੀ।
ਸਪੈਸ਼ਲ ਲੰਮੀ, ਬਹੁਤ ਜ਼ਿਆਦਾ ਸਪੈਸ਼ਲ ਲੱਗੀ ਜੇ,
ਸੋ ਸੀਲ ਸਲੱਗ ਤੇ ਪੂਰੀ ਖਬਰਦਾਰ ਲੇਵੇ ਵਾਲੇ ਪਾਸਿਓਂ। ਸੋ ਢਾਂਚਾ ਵੀ ਦੋਸਤੋ ਮੱਝ ਦਾ ਦੱਸਣ ਦਿਆ, ਠੀਕ ਆ ਜੀ। ਚੰਗੇ ਦੁੱਧ ਵਾਲੀ ਮੈਂ ਆ।
ਬਹੁਤ ਜ਼ਿਆਦਾ ਸ਼ਾਨਦਾਰ ਝੋਟੀ, ਬਹੁਤ ਜ਼ਿਆਦਾ ਸ਼ਾਨਦਾਰ ਆ।
ਹਾਂ
ਮਾੜਾ ਜਿਹਾ ਸਿੰਗ ਚਲੋ ਪ੍ਰਮਾਤਮਾ ਦੀ ਘੜੀ ਨੂੰ ਗਲਤ ਹੋ ਗਿਆ, ਇਹ ਰੱਬ ਦੇ ਰੰਗ ਆ, ਬਾਕੀ ਝੋਟੀ ਝੋਟੀ ਆ।
ਹਾਂ, ਆ ਕੋਲੇ ਥੋੜਾ ਇਹਨੂੰ ਇੱਕ ਵਾਰੀ ਥੋੜਾ ਹੋਰ ਸ਼ਾਰਟ ਚ ਤੋੜ ਦੇ।
ਹਾਂਜੀ ਹਾਂਜੀ ਹਾਂਜੀ, ਗੇੜਾ ਲੱਗੂਗਾ।
ਆ ਦੇਖ ਲਓ ਵੀ, ਕਰੋ ਗੱਲ, ਠੀਕ ਆ ਜੀ। ਤੇ ਬਾਕੀ ਮੇਰੇ ਭਰਾ, ਠੀਕ ਹੈ ਜੀ, ਮਾਲ ਹੋਣਗੇ, ਪਸੰਦ ਕਰਨਗੇ ਇਹੋ ਜਿਹੀ ਸ਼ੈ, ਠੀਕ ਆ ਜੀ। ਚਲੋ ਕਦੀ ਕਦੀ ਜਿੱਥੋਂ ਵੀ ਪਸ਼ੂ ਸਾਫ ਸੁਥਰਾ ਨਿਕਲਦਾ।
ਲੰਮੀ ਤੇ ਇੰਨੀ ਕੁ ਜ਼ਿਆਦਾ ਸਪੈਸ਼ਲ ਸਪੈਸ਼ਲ ਹੀ ਲੰਮੀ ਤੇ ਕੱਦ ਕਾਠ ਵੇਖੋ, ਬੋਡੀ ਬਣਤਰ ਵੇਖੋ ਇਹਦਾ।
ਹੂੰ, ਨਹੀਂ ਚੰਗੀ ਆ ਘੁੱਲਿਆ, ਖਤਮਾਂ ਹੀ ਹੋਈਆਂ ਪਈਆਂ ਇਸ ਤੋਂ ਅੱਗੇ।
ਹਾਂਜੀ
ਚਲੋ ਚਲੋ ਮਾਲ ਤਾਂ ਬੜੇ ਬੜੀ ਤਰ੍ਹਾਂ ਦਾ ਵੇਖੀਦਾ ਆਪਾਂ, ਪਰ ਸਫਾਈਆਂ ਸਫੂਈਆਂ ਕਰਮ ਵਾਲੀ ਦੇ ਕੋਲੇ ਡਾਢੀਆਂ ਨੇ।
ਹਾਂਜੀ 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 ਹਾਂਜੀ, ਜਾਤ ਨਸਲ ਬੜੀ ਹੈ ਜੀ, ਜਾਤ ਨਸਲ ਬਹੁਤ ਜ਼ਿਆਦੀ ਆ।
ਹੂੰ, ਲੈ ਵੀ ਕੋਲੇ ਚੰਗੀ ਆ ਮੱਝ, ਜਿਹੜੇ ਪਾਸੇ ਮਰਜ਼ੀ ਦਿਖਾ ਦਿਓ।
ਬਾਕੀ ਧਾਰਾਂ ਵੀ ਆਪਾਂ ਭਰਾਵਾਂ ਨੂੰ ਮਾਰ ਕੇ ਵਿਖਾਤੀਆਂ, ਵੇਖੋ ਕਿੱਲੇ ਗੱਡੇ ਜਿਹੜੀਆਂ ਆਪਾਂ ਚੀਜ਼ਾਂ ਦੱਸੀਆਂ।
ਹਾਂ ਹਾਂ, ਆਹ ਦੇਖੋ ਜੀ। ਕੁੱਲੇ ਵੀਰ ਮੁੱਲ ਕੀ ਕਰਦਾ, ਦੇਣੀ ਕਿੰਨੇ ਦੀ ਹੋਣਾ?
ਮੁੱਲ ਭਾਜੀ ਚਲੋ ਪਹਿਲਾਂ ਤੇ ਤੁਹਾਨੂੰ ਪਤਾ ਆਪਾਂ ਇਹੋ ਜਿਹੀਆਂ ਡੇਢ ਦੀਆਂ ਵੇਚਦੇ ਰਹੇ ਆ, ਠੀਕ ਹੈ ਜੀ।
ਹਾਂ ਹਾਂ
ਆ ਚਲੋ ਆਪਾਂ ਨੂੰ ਕਿਸੇ ਭੈਣ ਭਰਾ ਨੇ ਭਾਅ ਨਾ ਦਿੱਤੀ, ਭਾਅ ਨਾ ਆਪਾਂ ਵੇਚ ਦੇਣੀ ਆ।
ਹਾਂ,
ਮੁੱਲ ਕਰਾਉਣ ਨੂੰ ਇੱਕ ਚਾਲੀ ਕਰਾ ਲਓ, ਪੈਂਤੀ ਕਰਾ ਲਓ, ਇੱਕ ਤੀਹ ਦੀ ਦੇ ਦਈਏ।
ਹੂੰ, ਇੱਕ ਤੀਹ ਦੀ।
ਹਾਂਜੀ,
ਪੂਰੀਆਂ ਕਸਰਾਂ ਛੋਟਾਂ ਕਰਕੇ ਇੱਕੋ ਇੱਕ ਗੱਲ ਕਰਨੀ ਆਪਾਂ।
ਪੰਜ ਹੀ ਛੱਡੋ, ਪੰਜੀ ਦੀ ਹੋ ਗਈ।
ਪੰਜੀ ਦੀ, ਪੰਜੀ ਦੀ ਦੇ ਦਿਓ।
ਛਡਾ ਲਓ, ਕੋਈ ਨਹੀਂ, ਤੁਸੀਂ ਵੀ ਕੋਈ ਮਾਨਤਾਨ ਕਰਾ ਲਓ,
ਨਹੀਂ, ਮੈਂ ਤਾਂ ਨਾ ਵੀ ਹੋਰ ਵੀ ਹੁੰਦਾ, ਬਾਕੀ ਭੈਣ ਭਰਾਵਾਂ ਤੇ ਵੀ ਛੱਡਦੇ ਨੇ, ਜੇ ਉਹ ਉਹਨਾਂ ਵੀ ਕੋਈ ਢਿੱਲ ਮੱਠ ਹੋਈ, ਉਹ ਵੀ ਕਸਰ ਕੱਢ ਦੇਣ ਤੇ ਉਹਨਾਂ ਦੀ ਵੀ ਮੰਨਣੀ ਪੈਂਦੀ ਆ।
ਕੋਈ ਨਹੀਂ, ਤੁਸੀਂ ਦੱਸੋ, ਕੋਈ ਨਹੀਂ, ਕੋਈ ਨਹੀਂ, ਦੱਸੋ ਦੱਸੋ, ਕੋਈ ਨਹੀਂ ਕੋਈ ਨਹੀਂ, ਤੁਸੀਂ ਦੱਸ ਦਿਓ ਭਾਜੀ, ਕੋਈ ਚੱਕਰ ਨਹੀਂ ਹੈਗਾ।
ਕੁਲਿਆ ਸਾਰੀਆਂ ਕਸਰਾਂ ਕੱਢ ਕੇ ਦੇ ਦਈਏ ਬਾਈ ਬੂਈ ਦੀ।
ਇੱਕ ਵੀਹ ਦੀ ਜਾਣ ਦੇ, ਦੋ ਹੋਰ ਜਾਣ ਦੇ, ਇੱਕ ਅਠਾਰਾਂ ਦੀ ਦੇ ਦੇਣੀ ਆ, ਬਾਈ ਦੀ ਵੀ ਛੱਡ ਕੇ।
ਚੱਕ ਫਿਰ ਚੱਕੋ ਲੈ।
ਦੇਣ ਦੇ ਆ ਰਿਹਾ ਅੱਜ ਰਖੜੀ ਵਾਲਾ ਦੇਣ ਆ, ਜਿਹੜਾ ਭਰਾ ਲੈ ਜੂ ਜਿਆਦਾ ਮੱਝ ਮੱਝ ਜੇ, ਪਰ ਵੇਖੋ ਸਪੈਸ਼ਲ ਮੱਝ ਜੇ, ਜ਼ਿਆਦਾ ਤਾਂ ਮੈਂ ਆਂਦਾ ਨਹੀਂ ਆ।
ਲਓ ਜੀ, ਮੈਂ ਪੂਰੀ ਵੱਡੀ ਆ, ਆਹ ਢਾਂਚਾ
ਪੰਜ ਸੱਤ ਦਿਨ ਸੇਵਾ ਕੀਤੀ ਨਾ, ਚੌਦਾਂ ਪੰਦਰਾਂ ਕਿਲੋ ਹੱਸ ਕੇ ਦੁੱਧ ਦਊ।
ਆ।
ਅੱਜ ਬਾਰਾਂ ਕਿਲੋ ਨਾਲ ਮੈਂ ਸੌਦਾ ਕਰਨਾ ਆ ਕਿਸੇ ਨਾਲ।
ਹੂੰ ਹੂੰ
ਮੈਂ ਇਹ ਨਹੀਂ ਆਂਦਾ ਵੀ ਇੱਕ ਟਾਈਮ ਚੋ, ਚਾਰ ਟਾਈਮ ਚੋ, ਪੰਜ ਟਾਈਮ ਚੋ, ਖੁੱਲੀਆਂ ਛੁੱਟੀਆਂ ਜਾਂ ਕੱਟੀ ਜੇ ਮਗਰ।
ਲਓ ਜੀ, ਮਗਰ ਕੱਟੀ ਆ, ਇੱਕ ਲੱਖ ਅਠਾਰਾਂ ਹਜ਼ਾਰ ਦੀ, ਇੱਕ ਲੱਖ ਅਠਾਰਾਂ ਹਜ਼ਾਰ ਦੀ ਇਹ ਅੱਜ ਮੱਝ ਮਿਲਣੀ ਹੈ।
ਯਾਦ ਨਸਲ ਵੇਖ ਲਓ ਮੱਝ ਦੀ ਕਿੱਡੀ ਜੇ, ਇਹਨੇ ਦੀ ਮੈਂ ਨਹੀਂ ਜੇ ਮਿਲਦੀ, ਤੁਹਾਨੂੰ ਵੀ ਪਤਾ ਅੱਜ ਕੱਲ ਏਡੀ ਮੈਂ। ਹੋਰ ਆਪਾਂ ਛੋਟ ਚੱਪਾ ਕਰ ਦੇਣਾ ਜਿਹੜਾ ਭੈਣ ਭਰਾ ਆ ਗਿਆ ਘਰੋਂ।
ਹਾਂ ਕਰੋ, ਠੀਕ ਆ ਜੀ, ਕਰੂਗਾ ਯਾਦ ਘੁੱਲੇ ਵੀਰ ਨੂੰ।
ਵੇਖੋ ਵੇਖੋ ਗਿੱਠਾਂ ਚੌੜੀ ਮੈਂ।
ਬਾਕੀ ਆ ਮੇਰਾ ਭਰਾ ਦੇਖੋ, ਠੀਕ ਆ ਜੀ, ਪਿੱਛੇ। ਹਾਂ ਨਹੀਂ ਚੰਗੀ ਆ ਮੱਝ ਘੁੱਲੇ, ਬਹੁਤ ਵਧੀਆ।
ਹਾਂਜੀ,
ਸੋ ਚੰਗੀ ਚਵਾਈ ਹੈ ਦੋਸਤੋ, ਬੈਸਟ ਚਵਾਈ ਲੱਗੀ ਆ, ਸਿੰਗਲ ਹੱਡੀ ਆ, ਚੌੜਾ ਪਿੱਠ ਫੋੜਾ।
ਸੁੰਦਰੀ ਆ, ਸੁੰਦਰੀ ਆ ਭਾਜੀ। ਇਹਦਾ ਜਿਹੜਾ ਲੈ ਗਿਆ ਭਰਾ ਯਾਦ ਕਰੂਗਾ। ਪਿੱਠ ਵੇਖੋ ਕਿੱਡੀ ਚੌੜੀ ਤੇ ਕਿੱਡੀ ਚੰਗੀ ਪਿੱਠ, ਮਿਲਦੀ ਨਹੀਂ ਏਡੀ।
ਹਾਂ ਲੈ ਵੀ ਘੁੱਲੇ ਵੀਰ, ਇਹ ਅੱਜ ਆਪਣੇ ਕੋਲ ਪਸ਼ੂ ਆ ਤਿੰਨੇ।
ਹਾਂਜੀ
ਮਾਲ ਦੋਸਤੋ ਸਾਰਾ ਸਾਫ ਸੁਥਰਾ ਹੈ, ਬਾਕੀ ਰੇਟ ਜਿੰਨਾ ਗੁੜ ਪਾਵਾਂਗੇ ਓਨਾ ਹੀ ਮਿੱਠਾ।
ਹਾਂਜੀ ਹਾਂਜੀ।
ਸੋ ਮਾਲ ਤੁਹਾਨੂੰ ਦਿਖਾ ਦਿੱਤਾ, ਪਸੰਦ ਆਊਗਾ ਮੇਰੇ ਭਰਾਵਾਂ ਨੂੰ। ਜਿੱਦਾਂ ਮਰਜ਼ੀ ਇੱਥੇ ਦੋ ਟਾਈਮ ਚਾਰ ਟਾਈਮ ਚੋ ਕੇ ਤਸੱਲੀ ਕਰੋ। ਘੁੱਲੇ ਇੱਕ ਨੰਬਰ ਆਪਣੇ ਕਰਦੇ ਸਾਂਝਾ।
ਨੰਬਰ ਹੈਗਾ ਵੀਰ ਜੀ ਆਪਣਾ ਅਠਾਸੀ ਸੱਤ ਇੱਕੀ ਤੇ ਬਿਆਸੀ ਜ਼ੀਰੋ ਚੌਦਾਂ।
ਆ ਠੀਕ ਹੈ ਜੀ।
ਨਾਮ ਮੇਰਾ ਵੀਰ ਜੀ ਘੁੱਲਾ ਜੀ।
ਆ ਉਹਦਾ ਪਤਾ ਹੀ ਹੈ ਘੁੱਲਿਆ ਸਾਰਿਆਂ ਨੂੰ ਹੈ।
ਹਾਂਜੀ।
ਲਓ ਵੀ ਇਹ ਦੋਸਤੋ ਪਸ਼ੂ, ਬਾਕੀ ਇਹ ਡਿਟੇਲ ਸੀਗੀ। ਉਮੀਦ ਕਰਦੇ ਹਾਂ ਚੰਗੇ ਲੱਗੇ ਆ ਪਸ਼ੂ ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।